ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਲਓ ਜੀ, ਕਰਦੇ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ। ਚੱਲੇ ਆਂ ਲੈ ਕੇ ਵੀ ਕਬੂਤਰੀ ਨੂੰ ਬਾਜੀ ਤੇ। ਇਹ ਹੈਗੀ ਲਾਲ ਸਰੀ ਕਬੂਤਰੀ, ਖੱਟੀਆਂ ਅੱਖਾਂ, ਕਾਲੀ ਨੋਕ ਤੇ ਕੱਲਾ ਸੱਜਾ ਗੁਲਾਬੀ ਟੂਸਾ। ਠੀਕ ਹੈ ਜੀ। ਪਿੰਡ ਸੋਥੇ, ਕੋਈ ਐਂਟਰੀ ਉਂਟਰੀ ਨਹੀਂ, ਐਂਟਰੀ ਐਂ ਤਾਂ ਕਿਹਾ ਉਹਨਾਂ ਨੂੰ, ਦੋ ਵਾਰੀ ਫੋਨ ਲਾ ਕੇ ਛੱਡਾਂਗੇ। ਹੁਣ ਕਾ ਛਡਾ ਲੈਣ ਇੱਕ ਤਾਂ ਕਬੂਤਰ ਤੇ ਇੱਕ ਵੀ ਆਪਣੇ ਕੋਲ ਬੰਦਾ ਹੈ ਨਹੀਂ ਅੱਜ ਕੋਈ, ਹਨਾ, ਜਾਣ ਨੂੰ। ਇੱਥੋਂ ਆਪਾਂ ਪਿੰਜਰਾ ਮੂਹਰੇ ਰੱਖ ਕੇ ਚੱਲਾਂਗੇ ਮੋਟਰਸਾਈਕਲ ਦੇ ਤੇ ਸਿੱਧਾ ਉੱਥੋਂ ਆਪਣਾ ਲੰਬਗੋਂ ਚੜਾਵਾਂਗੇ ਮੁੰਡੇ ਨੂੰ। ਫਿਰ ਲੰਬਗੋਂ ਅਸੀਂ ਦੋ ਜਾਣੇ ਹੋ ਜਾਵਾਂਗੇ, ਮੈਂ ਤੇ ਅਰਮਾਨ ਲੰਬੀ ਵਾਲ, ਠੀਕ ਹੈ। ਚਲੋ ਬਾਬਿਓ, ਚੱਲਦੇ ਆਂ ਕਰਾਂ, ਘਰੋਂ ਨਿਕਲਦੇ ਆਂ। ਆ ਵੀ ਦਿਨ ਵੀ ਬਹੁਤ ਖਰਾਬ ਹੈ, ਅੱਗੇ ਥੰਡਰਸਟਾਰਮ ਹੋ ਰਹੀ ਹੈਗੀ ਹੈ ਨਾ, ਬਿਜਲੀਆਂ ਲਿਸ਼ਕ ਰਹੀਆਂ ਹੈ। ਉਹ ਤਾਂ ਹੈ ਨਹੀਂ ਦਰਵਾਜ਼ਾ ਮੈਂ ਛੱਡਣ ਵਾਲੇ। ਚਲੋ ਲਾਸਟ ਕਬੂਤਰੀ ਮੈਂ ਛੱਡ ਰਿਹਾ ਜੀ। ਪਹੁੰਚ ਗਿਆ ਪਿੰਡ ਲੰਬੀ ਅਰਮਾਨ ਕੋਲੇ ਤੇ ਉਹੀ ਗੱਲ ਹੋ ਗਈ, ਹੋ ਗਈ ਜਿਹਦਾ ਡਰ ਸੀ, ਕਣੀਆਂ ਆ ਰਹੀਆਂ ਮੇਰੇ ਵੀਰੋ। ਹੋਰ ਯਾਰਾ, ਓਕੇ?
ਓਕੇ ਜੀ।
ਤੂੰ ਅੱਗੇ ਹੀ ਆ ਜਾ, ਚੱਲ ਤੂੰ ਪਿੱਛੇ ਬੈਠ ਜਾ ਕਰ। ਕੇਰਾਂ ਪਿੱਛੇ ਬਹਿ ਤੈਨੂੰ ਉੱਥੇ।
ਅੱਗੇ ਬਹਿ ਗਿਆ ਫਿਰ।
ਨਹੀਂ ਨਹੀਂ, ਜਿੱਥੇ ਮੀਂਹ ਆ ਉੱਥੇ ਤੂੰ ਚਲਾਈਂ। ਲਓ ਜੀ, ਦੇਖੋ ਕਿੰਨੀ ਸਿੱਧਿਆਂ ਆ ਗਏ। 6:18 ਤਾਂ ਅਸੀਂ ਜਾਣ ਕੇ ਹੌਲੀ ਆ ਗਏ, ਨਹੀਂ ਤੇ 6 ਤੋਂ ਪਹਿਲਾਂ ਆਏ ਨੇ, ਮੈਨੂੰ ਐਂ ਲੱਗਦਾ। ਆਏ ਨੇ ਨਾ ਪਹਿਲਾਂ। ਚੱਲ ਕੋਈ ਗੱਲ ਨਹੀਂ, ਪਹੁੰਚ ਗਏ।
ਹੈਗੀ ਇੱਥੇ।
ਪਿੰਡ ਸੋਥੇ, ਠੀਕ ਹੈ ਕਿ ਨਹੀਂ?
ਬਾਤ ਨਹੀਂ ਜਵਾਨੀ ਹੈ।
ਆ ਗਏ ਬਈ, ਆ ਗਏ, ਆ ਗਏ, ਆ ਗਏ। ਮੇਰਾ ਲੱਤਾਂ ਹੀ ਕੱਸ ਆਉਂ ਭਰਾ, ਮੈਂ ਕਿਵੇਂ
ਫੜ ਜਾ ਤੂੰ ਵਿੱਚ ਛੱਡ ਪਹਿਲਾਂ ਯਾਰ।
ਲੈ ਉਸਤਾਦ, ਕਹਿੰਦਾ ਮੈਂ ਇੱਥੇ ਰੱਖ ਕੇ ਦੇ ਦਿੰਦਾ।
ਉਹ ਕੋਈ ਨਹੀਂ, ਬਾਹਰ ਸੈੱਟ ਹੋ ਲੈਂਦੇ ਨੇ।
ਘਰੇ ਵੀ ਇਹ 25 ਕੁ ਐਮਐਲ ਤੇ ਉੱਡੀ ਆ ਬਸ, ਇਹਨੂੰ 40 ਕੀ ਦੇਵਾਂਗੇ। ਰੋਕਦੇ ਹੀ ਕਰਾਂ ਬਸ, ਬਸ ਫਿਰ ਲਾਉਣੇ। ਲੈ ਉਸਤਾਦ, ਦੇਵਾਂਗਾ ਪਾਣੀ। ਛੱਡ ਦੀ। ਲੈ ਫੜ, ਫੜਾ, ਫੜਾ ਸਾਰੇ ਹੀ ਆ ਜਾਓ।
ਛੱਡ ਦੇ। ਲੈ ਮੂਕਾ ਵਾਲਾ ਖੋਲ ਤੇ ਚੱਲ ਗਿਆ, ਪੋਲਾ ਲੱਗ ਗਿਆ ਕਬੂਤਰ ਦਾ। ਲਾਇਆ ਕੁਛ ਨਹੀਂ ਹੁੰਦਾ।
ਲਵਾ ਮੋਰੀ ਆ ਇਹ ਲਵਾ ਚਲਾ ਲਈ ਚੱਲ। ਪਾਣੀ ਤੱਤਾ ਹੋਊਗਾ।
ਮੋਰ ਬਈ ਉਧਰ ਹੀ ਉੱਥੋਂ ਹੀ ਲੱਗ, ਉੱਥੋਂ ਹੀ ਲੈਣੇ ਕਰਿਆ ਨਾ।
ਆਹ ਕਿਹਦਾ?
ਮੈਂ ਤਾਂ ਉਧਰ ਹੀ ਲਾਉਣਗੇ।
ਮੈਂ ਕਿਤੇ ਕਣੀ ਆਈ ਹੈ ਕਿਉਂ ਪਾਣੀ ਆ ਛੱਲ ਜੀ ਮਾਰੀ ਸੀਗੀ।
ਪਾਣੀ ਤੱਤਾ ਹੋ ਜੂਗਾ।
ਚੱਲ।
ਆ ਜਾ। ਲੱਤਾਂ ਹੀ ਮੇਰੀਆਂ ਸੁੰਨ ਹੋਈਆਂ।
ਸ਼ੌਂਕੀ ਜੱਟ ਚੱਲੇ ਜੀ।
ਨਾ ਭਰਾਵਾ
ਰੇਡ ਵਾਣਾ।
ਕਿੱਥੇ ਹੋ ਟਰੈਕਟਰ ਤੇ ਜਿਹੜਾ ਲਾਉਣ ਬੋਲੇ ਆਹੀ ਜੋਤ ਕਰਕੇ।
ਹਾਂ, ਆਸ਼ੇ ਤੇ। ਉਹ ਇਧਰੋਂ ਹਾਰਨ ਵਾਸਤੇ ਰੱਖਿਆ ਵਾ, ਕੱਟ ਕੱਟ ਕਰਨਗੇ ਫਿਰ ਹੀ ਡਰਨਗੇ ਕਬੂਤਰ।
ਕਿੱਥੇ ਆਉਂਦੇ ਆਲੇ ਭਾਈ?
ਲੈ ਮੈਂ ਮਾਰਾਂ। ਆ ਫੜ, ਤੂੰ ਹੀ ਫੜ ਲੈ, ਵੀਡੀਓ ਚੱਲੀ ਜਾਣਗੇ।
ਦੇਖੀ ਯਾਰ ਬਈ।
ਆਪਾਂ ਵੀ
ਲਿਆ ਲੱਗੀ ਗਾਂ ਇੱਧਰ ਨੂੰ 2000। ਤੁਸੀਂ ਉਧਰ ਨੂੰ ਹੋਇਓ ਮੜੇ
10 11।
ਯਾਰ ਪਿੰਡ ਦਾ ਮਾਹੌਲ ਬੜਾ ਬਾਬੇ ਹੋਣਾ, ਵੀਡੀਓ ਬਣਾਏ ਬਿਨਾ ਮੈਥੋਂ ਰਿਹਾ ਨਹੀਂ ਗਿਆ ਤੇ ਠੀਕ ਹੈ ਕਿ ਨਹੀਂ, ਤਾਂ ਕਰਕੇ ਤੜਕੋ ਤੜਕੀ ਜੀ ਲੱਗਿਆ ਪਿਆ ਹੈਗਾ।
ਕੁੜਪੀਆਂ ਵਾਲੇ ਤਾਂ ਤੜਕੇ ਲੱਗੇ ਪਏ ਆ।
ਵਧੀਆ ਓਕੇ ਰਿਪੋਰਟਾਂ। ਨਾਲ ਪੂਰੀ ਭਾਖੜਾ ਨਹਿਰ ਪੂਰੀ ਵੱਡੀ, ਸਹੁੰ ਲੱਗੇ ਡਰ ਪਿਆ ਲੱਗਦਾ, ਉਹ ਵੀ ਵਿਖਾ ਕੇ ਆਉਣੇ ਆ। ਬਾਕੀ ਸੱਥ ਦਾ ਮਾਹੌਲ ਵੇਖੋ ਨਾ, ਨਹਿਰ ਦੇ ਉੱਤੇ ਹੀ ਪਿੰਡ ਉੱਤੇ ਸੱਥ ਬੈਂਚ, ਕਿਆ ਬਾਤਾਂ ਨੇ ਹਨਾ, ਸਿਰਾ ਗੱਲਬਾਤ ਹੈ। ਆਪਾਂ ਨਹਿਰ ਵੇਖ ਕੇ ਆਉਣਾ ਆਇਆ ਪਹਿਲਾਂ ਤਾਂ ਯਾਰ, ਸੱਚੀ ਡਰ ਪਿਆ ਲੱਗਦਾ। ਮੈਂ ਇਹਨੂੰ ਕਹਿਣਾ, ਇਹਨੇ ਹੌਲੀ ਕਰ ਲੱਥਿਆ ਕਿ ਤੇ ਮੈਨੂੰ ਇਹ ਟਬਾਲਾ ਭਰਾਵਾ ਵਿੱਚ ਵਿੱਚ ਨਾ ਹਿੜਦੀਆਂ ਤੇ ਇੱਥੇ ਹੁਣੇ ਵੀ ਨਹੀਂ, ਮੈਂ ਕਿਹਾ ਇੱਥੇ ਡਿੱਗੇ।
ਪਹਿਲਾਂ ਨਿੱਕੀ ਹੁੰਦੀ ਜਿਹੜੀ ਕਰਦੀ ਆ, ਪਹਿਲਾਂ ਵੀ ਚੱਲੀ ਆ।
ਅੱਛਾ ਜਾ ਵੜਾ, ਜਾ ਵੜਾ, ਭੱਜ ਜਾ।
ਆ ਜਾ।
ਉਹ ਤੂੰ ਜਾ ਵੜਾ ਯਾਰ, ਮੈਂ ਨਹਿਰ ਚ ਮਾਰੂ ਗਲ ਫੜ ਕੇ ਤੈਨੂੰ। ਇਹ ਟੱਪਿਆ ਹੋ ਉਧਰ ਟੱਪਿਆ।
ਬਾਈ ਨਹੀਂ, ਬਾਈ ਨਹੀਂ,
ਉਹ ਬਾਈ ਤਾਂ ਤੂੰ ਜਾ ਵੜਾ, ਤੂੰ ਮੰਨ ਜਾ, ਤੂੰ ਜਾ ਵੜਾ, ਤੂੰ ਨਾ ਆ ਫਿਰ ਇੱਥੇ ਫੜ ਕੇ ਛੱਡ ਦਿੰਦੇ ਆ।
ਮੈਂ ਵੀ ਨਹੀਂ ਆਂਦਾ ਬਾ ਮੈਂ ਤਾਂ
ਫੜ ਸਮਾਨ ਕੇ ਸਿੱਟ। ਆ ਦੇਖੋ ਡਰ ਪਿਆ ਲਾ ਦੇਣਾ ਓਏ। ਆ ਦੇਖੀ ਆ ਗਿਆ ਹੁਣ।
ਨਿੱਕੇ ਨਿੱਕੇ ਜੋ ਆ ਗਏ ਜੇ ਲਾਈ ਜਾਂਦੇ ਨੇ।
ਹਾਂ ਹੋ ਤਾਂ ਐਂ ਟੱਪਾਂਗੇ। ਉਹ ਕੋਈ ਗੱਲ ਨਹੀਂ, ਨਹਾ ਤਾਂ ਆਪਾਂ ਵੀ ਲਵਾਂਗੇ। ਆਹ ਨਹਿਰਾਂ ਰੋਕਣਗਾ ਆਪਾਂ ਨੂੰ, ਠੀਕ ਆ ਕਿ ਨਹੀਂ? ਇੱਥੋਂ ਐਂ ਕਰਕੇ ਗਾਂਹ ਹੋ ਕੇ ਵੇਖੇ, ਕੁਛ ਨਹੀਂ ਹੁੰਦਾ। ਓ ਮਾਈ ਗੁੱਡਨੈਸ, ਓ ਮਾਈ ਗੁੱਡਨੈਸ, लवली ध्यान से लवली, गिर गए तो कुछ नहीं बचेगा हमारा। ਓਕੇ ਆ ਬਈ, ਬਹੁਤ ਸੈੱਟ ਹੈ। ਤੇ ਕਬੂਤਰਾਂ ਦੇ ਓਲੇ ਲੱਗ ਗਿਆ ਆਪਣਾ ਹਨਾ, ਤੇ ਲਗਭਗ ਇੱਥੇ ਕਬੂਤਰ ਉੱਡੇ ਹੋਣਗੇ। ਹਾਂਜੀ, ਫੜ ਲਈ ਤੜਕੋ ਤੜਕੀ ਕੁਰਕਰੇ ਪਾਪਕੌਰਨ 3 ਪੈਕਟ। ਤੇ ਉਹ ਕਿੱਧਰ ਗਿਆ ਹੋਇਆ? ਠੰਡਾ ਕਿੱਧਰ ਇਕੱਲਾ ਹੀ ਰੱਖੀ ਪਿਆ?
ਆ ਸੀ, ਆ ਸੀ।
ਠੀਕ ਹੈ, ਇੱਕ ਠੰਡਾ ਹੈ ਤੇ ਕੋਈ ਨਾ ਵੇਹਣਿਆ, ਕੋਈ ਨਾ ਕੋਈ ਲਿਆ ਜੀ ਕੀ ਠੰਡਾ ਪਿਆ ਦੇ, ਕਰਾਂਗੇ ਹੱਲ, ਖੜ ਜਾਓ, ਟੈਨਸ਼ਨ ਨਾ ਲਓ।
ਫੈਨ ਬਹੁਤ ਆਏ ਆ ਵੈਸੇ।
ਫੈਨ ਬਹੁਤ ਆ ਗਏ ਮਿਲਣ ਤੜਕੋ ਤੜਕੇ ਆਪਣੇ ਯਾਰ ਮਿੱਤਰ। ਫੈਨ ਤਾਂ ਚੱਲ ਕਹਿੰਦੇ ਹੱਥ ਚੌੜ ਕਰਦੇ ਕਹਿ ਦਿੰਦੇ ਆ, ਤੇ ਜਦ ਦੇਣੇ ਆ ਲੱਗਦਾ ਸੇਵਾ ਚੰਗੀ ਹੋਊਗੀ। ਬਾਕੀ ਬੋਰਡ ਵੇਖ ਲਓ, ਦੋਦਾ ਰੁਪਾਣਾ ਮਲੋਟ ਮੁਕਤਸਰ ਰੋਡ।
ਦੋਦੀ ਨਾ ਨਾ ਹੋਵੇ।
ਹਾਂਜੀ, ਕਬੂਤਰੀ ਦੇਖ ਲਈ, ਹੋ ਜਾਂਦੀ ਇੱਕ ਵਾਰੀ ਤੁਹਾਨੂੰ ਵੀ ਦਿਖਾ ਦਈਏ। ਮੈਂ ਕਿਹਾ ਮੁੜ ਕੇ ਕਿਤੇ ਖੂਹੀ ਕਰੀ ਜਾਂਦੇ ਸਾਡੇ ਇੰਨੇ ਵਜੇ ਤੱਕ ਫਿਰਦੀ ਰਹੀ, ਇੰਨੇ ਵਜੇ ਤੱਕ ਫਿਰਦੀ ਰਹੀ, ਹੋ ਜਾਂਦੀ। ਨੀਵੀਂ ਉੱਡਦੀ ਆਈ, ਥੋੜੀ ਜਿਹੀ ਉੱਚੀ ਹੋਈ ਪਈ, ਅਧਿਕਾਰੇ ਹੋਈ ਫਿਰਦੀ ਕਬੂਤਰੀ।
ਪਤਾ ਜੀ ਸਾਡੀ ਕਿਸਮਤ ਮਾੜੀ ਹੈ, ਪਤਾ ਨਹੀਂ।
ਠੀਕ ਹੈ, ਕਹਿੰਦੇ ਨਹੀਂ ਬਾਈ ਯਾਰ ਹਾਰ ਹੈ, ਹਾਰਾਂਗੇ, ਲੈ ਹੁਣੇ ਕਹਿਤਾ ਉਹੀ ਗੱਲ, ਆਪਾਂ ਨੂੰ ਪਤਾ ਹੈ ਹਾਰਾਂਗੇ। ਫਿਰ ਉਹਦਾ 1700 ਦੇਣ ਆਏ ਆ, ਉਹ ਦੇਦਾ 200, ਤਿੰਨ ਬੰਦੇ ਰੋਟੀ ਖਾ ਲਾਂਗੇ ਇੱਥੇ।
ਪੁੰਨ ਪੁੰਨ ਕਰਤਾ ਆਪਾਂ ਬਸ।
ਹਾਂ, ਪਤਾ ਪੁੰਨ ਹੀ ਕਰਨਾ ਪਤਾ ਤਾਂ ਯੋਗਦਾਨ ਨਹੀਂ ਹੁੰਦਾ ਆਪਣਾ ਤਾਂ ਬਾਈ ਚ। ਬਸ ਕਬੂਤਰੀ ਇੱਕ ਕੰਨੀ ਫੜੀ ਖੜੀ ਹੈ ਬਈ ਇਧਰਲੇ ਪਾਸੇ, ਆਏ ਆਉਂਦੀ ਆਏ ਆਏ ਟੱਪ ਜਾਂਦੀ, ਆਏ ਆਉਂਦੀ ਆਏ ਟੱਪ ਜਾਂਦੀ ਹੈ।
50 ਰੁਪਏ।
ਚਲੋ ਕੋਈ ਨਾ, ਠੀਕ ਹੈ, ਓਕੇ ਆ ਬਾਬੇ। ਬਸ ਫਿਰਦੇ ਆ ਪਿੰਡ 'ਚ ਜਾਂਦੇ ਹੈ। ਆਹ ਮੁੰਡਾ ਵੇਖੋ ਗੌਰ ਸੇ ਦੇਖ ਕੇ, ਇੱਧਰ ਕਰੀ ਮੂੰਹ, ਕਰੀ ਕਰੀ ਮੂੰਹ ਤਾਂ ਕਰ ਲੈ ਇੱਧਰ, ਉਹ ਖਾਲਸਾ ਉਹ ਕਰੀ ਇੱਧਰ ਕਰੀ ਬੁੜੀ ਕਰੀ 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 ਕਰੀ।
ਐ ਤਾਂ ਬੋਲਾ
ਇਹ ਮੁੰਡਾ ਕਹਿੰਦੇ ਜਿਹੜਾ ਜੀ ਕਬੂਤਰਾਂ ਸ਼ਿਕਾਰੀ ਹੈ ਪੂਰਾ, ਕਹਿੰਦੇ ਸਕੈਨ ਕਰ ਲਾ ਮੁੰਡਾ ਚੰਗੀ ਤਰ੍ਹਾਂ।
ਬੋਲਾ ਯਾਰ, ਮੈਂ ਪਤਾ ਨਹੀਂ ਕੀ ਕਰਦਾ
ਤੇ ਇੱਕ ਆ ਬਈ ਪਤਾ ਨਹੀਂ ਕਿਹਦਾ ਕਬੂਤਰ ਹੈ, ਜੇ ਕੋਈ ਵੀਡੀਓ ਦੇਂਦਾ ਤਾਂ ਦੇਖ ਲਓ, ਠੀਕ ਹੈ। ਖੜ ਜੋ, ਕਬੂਤਰ ਹੀ ਨਹੀਂ ਆਇਆ ਕਿਸਮਤ ਦਾ।
ਬਾਈ ਯਾਰ, ਕਲਿੱਪ ਚ ਨਾ ਪਾਈ ਬਾਈ, ਬਲੌਗ ਚ ਨਹੀਂ ਪਾਉਣਾ ਇਹ।
ਕਲਿੱਪ 'ਚ ਪਾਉਂਗਾ ਮੈਂ, ਖੜਤਾ ਜਾਂ ਤੂੰ ਵਲੌਗ 'ਚ ਪਊਗੀ, ਟੈਨਸ਼ਨ ਨਾ ਲੈ। ਇਹ ਕਹਿੰਦਾ ਆਹ ਕਬੂਤਰ ਚੱਕਣਾ, ਘੰਡ ਹੈ ਤੇ ਫੂੰਜਾ ਉਹਦਾ, ਤੇ ਜਿਹੜੇ ਵੀਰ ਦਾ ਵੀ ਕਬੂਤਰ ਹੋਏ ਘੰਡ ਫੂੰਜਾ ਮੈਨੂੰ ਪਤਾ ਹੈ, ਟੂਸੇ ਕਿਉਂ ਘੰਡ ਫੂੰਜੇ ਵਾਲਾ ਜਿਹੜਾ ਲੜਦਾ ਫਿਰਦਾ।
ਨਹੀਂ ਮੁੰਜਾ ਨਹੀਂ ਬਾਈ, ਕੰਡ ਮੁੰਜਾ ਆ ਉਹਦੇ ਕੱਲੇ। ਇਹ ਮਿਲਦਾ ਨਹੀਂ, ਆਹ ਬੰਦਾ ਹੈਗਾ ਬਈ।
ਉਹ ਇਹਨੇ ਵੇਖ ਕੇ ਹੀ ਕਹਿਤਾ, ਇਹਨੇ ਤੇ ਵੇਖਣਾ, ਕਹਿੰਦਾ ਆਹ ਕਬੂਤਰ ਚੱਕਾਂਗੇ, ਕਬੂਤਰ ਹੀ ਮੰਦਾ ਹੋ ਗਿਆ ਵਿਚਾਰਾ। ਮੈਂ ਕਿਹਾ ਇਹਨੂੰ ਪਹਿਲਾਂ ਹੀ ਸਿੱਟੂ ਤੜਕੇ ਹੀ ਇਹਨੂੰ।
ਉਹ ਨਿਕਲੇ ਨਹੀਂ ਇੱਧਰ, ਮੁੜੇ ਨਹੀਂ ਉਹ।
ਉਹ ਮੁੜਦਾ ਹੀ ਨਹੀਂ, ਉਹ ਇੱਧਰ ਹੀ ਟੱਪ ਟੁੱਪ ਗਿਆ ਵਿਚਾਰਾ। ਚਲੋ ਕੋਈ ਨਾ, ਆਪਾਂ ਚੱਲਦਾ, ਆਪਾਂ ਉੱਥੇ ਹੀ ਬੈਠੇ ਖੰਡ ਆਇਓ।
ਉਧਰ ਚੱਲਦੇ
ਉਧਰ ਕੋ ਚੱਲਦਾ, ਉਹ ਦੇਖੀ
ਆ ਨਹੀਂ
ਉਹ ਜਾਂਦਾ ਵੀ ਲੜਦਾ ਕਬੂਤਰ ਇਹ, ਉਹ ਦੇਖੋ, ਉਹ ਦੇਖੋ ਕਿਵੇਂ ਲੜਦਾ ਫਿਰਦਾ ਕਬੂਤਰ।
ਆ ਕੋਠੀ ਦੇ ਬਈ, ਚਲੋ ਚੱਲੀਏ।
ਖੜਦਾ ਉਹ ਪਰ ਹੀ ਹਾਂ ਲੜਦਾ ਲੜਦਾ ਟੱਪ ਗਿਆ। ਚਲੋ ਕੋਈ ਗੱਲ ਨਹੀਂ, ਆਏ ਚੱਲੇ ਖੰਡ ਆਪਾਂ। ਇਹ ਘਰ ਵੀ ਵੱਡੇ ਆ ਕਿਤੇ, ਅੰਦਰੋਂ ਡਾਂਗਾਂ ਸਿੱਧੇ ਸਿੱਧੇ ਫਾਇਰ ਹੀ ਚੱਲਣ ਕਿਤੇ
ਕਦੇ ਨਹੀਂ ਜੀ, ਨਹੀਂ ਫੈਰ ਨਹੀਂ, ਕਦੇ ਪਿੱਛੋਂ ਹੀ ਆਪਣਾ ਕੰਮ ਹੈ, ਹੁਣ ਕੇ ਅੰਦਰ ਵੜ ਲੈ
ਜੀ। ਬੈਠੇ ਆ ਜੀ ਇੱਥੇ, ਮਿਲ ਗਿਆ ਸੀਗਾ ਸਥਾਨ ਆਪਾਂ ਨੂੰ ਬੈਠਣ ਨੂੰ, ਠੀਕ ਹੈ ਕਿ ਨਹੀਂ?
ਆ ਕੀ ਚੱਲ ਰਿਹਾ?
ਆਹ ਭਰਾਵਾ ਕੰਧ ਟੋਕੀ।
ਪਿੰਡ ਕਿਹੜਾ ਹੈ? ਸੋਥਾ।
ਚੌਥਾ।
ਸੋਥਾ, ਸੋਥਾ। ਇਹ ਤਾਂ ਐਨ ਇੱਕ ਨੰਬਰ ਵਧੀਆ ਵਿਊ ਆ ਰਿਹਾ ਪਿੰਡ ਦਾ, ਠੀਕ ਹੈ ਨੀ? ਚੰਗੇ ਮੰਜੇ ਆ, ਚੰਗੇ ਪਿੱਲੋ ਆ ਸਾਡੇ ਕੋਲੇ। ਐਕਚੁਅਲੀ ਥੋੜੀ ਇੰਗਲਿਸ਼ ਬੋਲਣੀ ਪੈਂਦਾ, ਇੰਗਲਿਸ਼ ਮੀਡੀਅਮ ਚ ਪੜ੍ਹਿਆ ਹੋਇਆ ਮੈਂ। I'm educated person, bro. You don't know?
Okay brother.
Yeah, you know.
No, yes, yes brother, yes, yes brother.
You know, okay, yeah.
ਯਾ ਜਾ
ਬਾਕੀ ਆ ਭਰਾ ਦੇ ਘਰੇ ਬੈਠਾ, ਚੱਲ ਚੌੜ ਕਰੀ ਜਾਂਦੇ ਆ। ਕੀ ਨਾਮ ਬਾਈ ਆਪਣਾ?
ਮਰੋਜ਼।
ਠੀਕ ਹੈ, ਠੀਕ ਹੈ, ਉਹ ਠੀਕ ਹੈ। ਇਹ ਬਾਈ ਬਹੁਤ ਮੰਨ ਕੇ ਚੱਲ ਉਹ ਕਰੀ ਜਾਂਦਾ ਆਪਣਾ ਆਦਰ ਮਾਣ ਨਾ। ਤੜਕੇ ਬਾਈ ਮੈਨੂੰ ਟੱਕਰ ਗਿਆ ਵਿਚਾਰਾ ਇਹ, ਤੇ ਉੱਥੇ ਬੈਠਾ ਰਿਹਾ। ਫਿਰ ਕਹਿੰਦਾ ਯਾਰ ਇੱਥੇ ਕਿਉਂ ਬੈਠੇ ਆ? ਕਹਿੰਦਾ ਅੱਡੇ ਤੇ ਬੈਠਾ ਭੈੜੇ ਲੱਗਦਾ। ਕਹਿੰਦਾ ਆਪਾਂ, ਕਹਿੰਦਾ ਤੂੰ ਘਰੇ ਚੱਲ ਆਪਣੇ।
ਚਲੋ ਚੱਲੀਏ।
ਇਸ ਤਾਂ ਆਉਂਦੇ ਨਹੀਂ ਸੀ। ਕੀ ਹੋ ਗਿਆ?
ਰੋਟੀ ਲੱਗੀ ਨੂੰ ਹੋ ਗਏ 15 ਮਿੰਟ।
ਰੋਟੀ ਖੜ ਜਾ, ਚੱਲਦੇ ਆ। ਫਿਰ ਇਹ ਬਾਈ ਕਹਿੰਦਾ ਆਪਣੇ ਘਰੇ ਚੱਲੋ, ਫਿਰ ਇੱਥੇ ਬੈਠੇ ਆ ਵੀ ਕੋਈ ਚੱਕਰ ਵਾਲੀ ਗੱਲ ਨਹੀਂ। ਠੀਕ ਹੈ।
ਕੀ ਗੱਲ ਹੈਗੀ?
ਤੇ ਦੇਖੀਏ ਨਾ, ਦੱਸਾਂ ਕੀ ਬਣਦਾ ਬਾਈ। ਕਬੂਤਰ ਆ ਆ ਰਹੇ ਬਾਨਾ ਤਾਂ ਕੀ ਹੱਥ ਨੇ ਫਿਰਦੇ ਹੋਣਗੇ 40 50 ਕਬੂਤਰ। ਆਹੀ ਬਾਨਾ ਨਾ।
ਆਪਣਾ ਤਾਂ ਟਾਈਮ ਨਾਲ ਬਹਿ ਜੂਗਾ।
ਨਹੀਂ ਪੈਂਦੀ, ਨਹੀਂ ਪੈਂਦੀ।
ਉਹ ਬਹਿ ਜੂਗੀ ਆਪਣੀ ਕੰਧ ਜੀ ਤਾਂ ਹੈਗੀ ਹੈ।
ਹੌਸਲਾ ਰੱਖੀਦਾ ਹੁੰਦਾ।
ਕੋਈ ਨਾ, ਫਿਰ ਲੋਕਾਂ ਦੇ ਮਗਰ ਹੋ ਜਾਂਗੇ। ਚੌੜ ਕਰਦਾ। ਹਾਂਜੀ, ਚੱਲੇ ਆ ਜੀ ਫੇਰ ਕਬੂਤਰੀ ਵੇਂਹਦੇ ਫਿਰਦੇ ਆ ਆਪਣੇ ਸੋਥੇ ਵਾਲੇ ਮਿੱਤਰਾਂ ਨਾਲ। ਕੈਮਰਾ ਤਾਂ ਨਾਲ ਦੀ ਕੱਢ ਰਿਹਾ ਆਪਾਂ, ਕੋਈ ਚੱਕਰ ਨਹੀਂ। ਕਰਦੇ ਬਾਬਾ ਕਿਵੇਂ ਆ ਬੱਕਰੀਆਂ? ਹਾਂ, ਚੱਕਦਾ ਹਾਂ ਆ ਕਰਨੀ ਜੁੜਦੇ ਵੀ ਆਪਣੀ ਕਬੂਤਰੀ ਇੱਥੇ ਦੇਖਣ ਆਏ ਆ। ਬਾਕੀ ਹੁਣ ਆਪਣੇ ਕੋਲੇ ਬਹੁਤ ਕੁਛ ਆ, ਕੋਈ ਚੱਕਰ ਵਾਲੀ ਗੱਲ ਨਹੀਂ। ਬੁਲਟ ਤੇ ਬੜਾ ਕੇ ਕਰਾ ਦੇਂਗਾ ਆਪਾਂ, ਐਡੀ ਕੋਈ ਗੱਲ ਨਹੀਂ। ਆਹ ਕੁੱਤਾ ਕਹਿੰਦੇ ਆਵਾਜ਼ ਤੇ ਲੱਗਾ ਹੋਇਆ, ਨਾਲ ਹੀ ਭੱਜ ਲੁੱਟ ਕੇ। ਇੱਥੇ ਉੱਡਦੇ ਆਪਣੀ ਕਬੂਤਰੀ। ਚਲੋ ਇੱਕ ਵਾਰ ਨਿਗਾਹ ਮਾਰ ਲਈਏ, ਫਿਰ ਤੁਹਾਨੂੰ ਦੱਸਦੇ ਆ। ਹਾਂਜੀ, ਕਬੂਤਰੀ ਦੇਖਣ ਆਏ ਸੀ ਫਿਰ ਤੇ ਦੇਖ ਲਈ। 2 ਵੱਜ ਗਏ ਲਵਲੀ, ਮਗਰ ਤਾਂ ਘੰਟੇ ਹੀ 5-6 ਰਹਿ ਗਏ। 3, 4, 5, 6, 4 ਘੰਟੇ ਰਹਿ ਗਏ ਸਿਰਫ। 4 ਘੰਟੇ ਬਾਅਦ ਬਹੁਤ ਵੱਡੇ ਬਣ ਜਾਂਦੇ ਆ। ਫਿਰਦੇ ਆ ਪਿੰਡ ਸੋਥੇ ਦੀਆਂ ਗੱਲਾਂ ਜਾਂ ਲਾ ਦੋ। ਲਓ ਜੀ, ਦੋ ਬੰਦੇ ਹੋਰ ਆ ਗਏ, ਠੀਕ ਹੈ ਕਿ ਨਹੀਂ?
ਆ ਤਾਂ ਉਹੀ ਆ ਗਿਆ ਜੀ।
ਆ ਬੰਦਾ ਤਾਂ ਮੇਨ ਬੰਦਾ ਤਾਂ ਇਹਨੂੰ ਮਿਲਣ ਵਾਲਾ।
ਉੱਠ ਕੇ ਆ ਗਿਆ ਜੀ। ਕੀ ਹਾਲ ਆ?
ਆ ਜਾ ਬਈ, ਤੂੰ ਦੱਸ ਕਿਵੇਂ ਹੈ? ਵਧੀਆ। ਆ ਭਰਾ ਨੇ ਅੱਜ ਕਮਾਲ ਕਰਤੀ। ਮੈਂ ਬਾਈ ਪਹਿਲਾਂ ਤਾਂ ਪਿੰਡ ਆਇਆ ਹਨਾ, ਪਿੰਡ ਨੂੰ ਦਿਸੇ ਨਹੀਂ ਸੀ, ਫਿਰ ਇਹਨੇ ਫੋਨ ਲਾਇਆ। ਭਾਗੀ ਬਾਂਦਰ ਆਇਆ, ਦੇਖੋ ਜਮਾਂ ਆਪੋਜ਼ਿਟ ਸਾਈਡ ਤੋਂ ਆਇਆ ਸਾਡੇ, ਫੁੱਲ ਦੂਰੋਂ ਸਾਡਾ ਪਿੰਡ ਪੈਂਦਾ, ਉਹ ਪਿੰਡ ਤੋਂ ਦੂਰ ਇੱਧਰ ਕਿੰਨੀ ਦੂਰ ਪੈਂਦਾ, ਠੀਕ ਹੈ ਕਿ ਨਹੀਂ? ਕਹਿੰਦਾ ਬਾਈ ਮਿਲ ਕੇ ਹੀ ਜਾਣਾ, ਕਿੱਥੇ ਮਰਜ਼ੀ ਹੋਵੇਂ, ਕਹਿੰਦਾ ਤੂੰ, ਠੀਕ ਹੈ ਕਿ ਨਹੀਂ? ਤੇ ਮੈਂ ਕਿਹਾ ਸੋਥੇ ਆ ਮੈਂ ਤਾਂ, ਕਹਿੰਦਾ ਮੈਂ ਸੋਥੇ ਵੀ ਆ ਜਾਊਂ ਕਹਿੰਦਾ, ਠੀਕ ਹੈ ਕਿ ਨਹੀਂ? ਇਹ ਹੁੰਦਾ ਮੋਹ ਪਿਆਰ। ਖੰਡ ਸੈੱਟ। ਨਾਂ ਕੀ ਹੈ ਤੇਰਾ? ਬਬਲੂ, ਭਾਗੀ ਬਾਂਦਰ ਤੋਂ। ਠੀਕ ਹੈ। ਤੈਨੂੰ ਸਾਡਾ ਪਿੰਡ ਕਿੰਨੇ ਕਿਲੋਮੀਟਰ ਪੈ ਗਿਆ? 60 ਪੈ ਗਿਆ ਹੋਣਾ? 60 ਪੈ ਗਿਆ। ਗਾਂ 30 ਆ ਪੈ ਗਿਆ ਬਈ, 90 ਕਿਲੋਮੀਟਰ ਆਇਆ ਬਈ ਉਹ ਇੱਕ ਹਿਸਾਬ ਤੇ। ਠੀਕ ਹੈ।
ਤੂੰ ਇੱਧਰ ਦਿਖਾ ਸ਼ਖਸੀਅਤ। ਇਹ ਬਾਈ ਤੜਕੇ ਉੱਠ ਕੇ ਜਿਹੜਾ ਬੰਦਾ ਕਬੂਤਰ ਸਾਂਭਦਾ ਉਹਨੂੰ ਇਹ ਬੰਦਾ ਉਠਾਉਂਦਾ।
ਹਾਂ ਹਾਂ, ਮੈਨੂੰ ਪਤਾ ਹੈ।
ਹਾਂ।
ਹਾਂ ਹਾਂ, ਪੂਰਾ ਪੂਰਾ ਪੂਰਾ। ਚਲੋ ਚੱਲ ਗਏ। ਬਾਬਿਓ, ਹੋ ਗਿਆ ਉਹੀ ਕੰਮ ਜਿਹਦਾ ਡਰ ਸੀ।
ਹਜੇ ਤਾਂ ਹੋਇਆ ਹੀ ਨਹੀਂ।
ਹੋ ਗਿਆ ਬਈ।
ਯਾਰ ਪਹਿਲਾਂ ਨਾ
ਹੋ ਗਿਆ, ਇਦੂੰ ਉੱਤੇ ਕੀ ਭਾਲਦਾ ਤੂੰ? ਤੂੰ ਹੋ ਤਾਂ ਵੇਖ, ਤੂੰ ਸਫੈਦੇ ਵੇਖ।
ਬਈ ਸ਼ਰਤ ਲਾਓ।
ਹੋ ਗਿਆ।
ਯਾਰ ਸਫੈਦੇ ਛੱਡ ਤੂੰ।
ਮੀਂਹ ਦਾ ਪਤਾ ਨਹੀਂ, ਨੇਰੀ ਪੂਰੀ ਤਗੜੀ ਐ।
ਸਫੈਦੇ ਛੱਡ, ਉਰੇ ਆ ਤੂੰ ਚਿੜੀ ਮਾਰ।
ਹੌਲੀ ਹੌਲੀ, ਰੌਲਾ ਨਹੀਂ ਪਾਉਣਾ ਆਪਾਂ, ਚਿੜੀ ਮਾਰ। ਆਪਣੇ ਬੰਦੇ ਆ ਸਾਰੇ, ਕੋਈ ਗੱਲ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ ਵੀਰੇ।
ਇਹ ਕਹਿੰਦਾ ਬਈ ਸਿਰ ਵੜਾਉਂਗੇ ਨਹੀਂ ਆ? ਇਹ ਕਹਿੰਦਾ ਬਈ
ਜਮਾਂ ਵਢਾਵਾਂਗੇ, ਜਮਾਂ ਸਿਰ ਵਢਾਵਾਂਗੇ, ਕਿਉਂ ਟੈਨਸ਼ਨ ਲੈਂਦੇ ਹੋ? ਵੇਖੋ ਬਈ ਯਾਰ, ਕੰਮ ਖਤਰੇ ਵਾਲੇ ਆ ਸੇਵਕਾ। ਨਹੀਂ ਨਹੀਂ, ਕੋਈ ਦਿੱਕਤ ਨਹੀਂ, ਆਪਣੀ ਤਾਂ ਨੀਵੀਂ, ਆਪਣੀ ਤਾਂ ਚੱਕ ਲੈ ਗਲੀ ਗੁਲੀ ਚੋਂ। ਉਤਲੇ ਦੇਖਣਾ ਆਪਦੇ, ਮਤਲਬ ਉੱਤੇ ਕਬੂਤਰੀ ਹੋਣੀ, ਕਿੱਧਰ ਗਈ ਵੇਖੀ ਓਏ?
ਲੱਗੇ ਸਾਰੇ ਕੱਟੇ ਜਾਣੇ।
ਕਿੱਥੇ ਆ?
ਆਹ ਚਿੜੀ ਆ।
ਉਹ ਵੇ, ਚਿੜੀ ਨਹੀਂ, ਕਬੂਤਰ ਆਉਂਦਾ ਟੁੱਟਦੇ ਨੇਰੀ ਨੂੰ ਵੇਖ ਕੇ ਤਾਂ ਤੋਂ। ਵੇਖ ਬਾਈ, ਕਬੂਤਰ ਵੇਖ, ਟੁੱਟਦੇ ਨੇਰੀ ਨੂੰ ਵੇਖ ਓਏ। ਆ ਹੁੰਦੇ ਸਿਆਣੇ ਕਬੂਤਰ, ਵੇਖ ਓਏ।
ਆ ਦੇਖ ਆਉਂਦਾ
ਕਬੂਤਰ, ਵੇਖ ਕਿੱਡਾ ਸਿਆਣਾ ਹੈ। ਇਹਨੂੰ ਪਤਾ ਜੇ ਨੇਰੀ, ਇਹਨੂੰ ਦੇਖ ਕਿਵੇਂ ਟੁੱਟਦੇ, ਇਹਨੂੰ ਪਤਾ ਹੈ, ਮਸਾਂ ਹੀ ਆਏ ਨਿਕਲ ਕੇ ਤਾਂ ਕਬੂਤਰ ਇਹ ਦੋਵੇਂ। ਇਹਨੂੰ ਪਤਾ ਹੈ ਜੇ ਤਾਹਾਂ ਰਹਿ ਗਏ,
ਇੱਥੇ ਜੇ ਬਾਹਲੇ ਜੜੇ ਸੀ, ਭੱਜ ਕੇ ਬਈ ਸਾਰੇ ਰਹਿ ਗਏ ਜੀ ਨਰੋਲ ਕੱਲੀ।
ਗਏ ਗਏ ਕਬੂਤਰ ਗਏ, ਕਬੂਤਰ ਗਏ। ਪੈ ਗਿਆ ਖੱਦਾ ਬਈ, ਪੈ ਗਿਆ ਖੱਦਾ। ਦੇਖੀ ਯਾਰ ਬਈ, ਉਹ ਸਾਰਾ ਜਲੂਸ ਕੱਢਤਾ ਮੀਂਹ ਨੇ। ਇੱਕ ਹੋਰ ਗਿਆ, ਇੱਕ ਹੋਰ ਗਿਆ, ਗਿਆ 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 ਗਿਆ। ਪੈਂਦੇ ਮੀਂਹ 'ਚ, ਪੈਂਦੇ ਮੀਂਹ 'ਚ, ਪੈਂਦੇ ਮੀਂਹ 'ਚ, ਪੈਂਦੇ ਮੀਂਹ 'ਚ। ਉਹ ਇਹ ਥੱਲੇ ਵੜ ਗਏ, ਨਹੀਂ ਨਿਕਲ ਗਿਆ, ਉਹ ਬਹਿ ਗਿਆ ਬਈ। ਮੀਂਹ ਵਰਗਾ ਹੋਏ, ਨਿਗਾਹ ਰੱਖੋ, ਡਿੱਗਣਗੇ। ਉਹ ਕਬੂਤਰੀ ਇੱਥੇ ਆ ਜਾਏ ਤਾਂ ਇੰਨਾ ਹੀ ਬਹੁਤ ਹੈ। ਮੀਂਹ ਫੁੱਲ ਚੱਲ ਪਿਆ, ਦੇਖੋ ਜਾਵਾਂ ਛਕਾਟੇ ਵਾਲਾ ਮੀਂਹ ਆ ਪੂਰਾ। ਟਾਈਮ ਵੀ ਬਈ ਕਿੰਨਾ ਹੋ ਗਿਆ? ਟਾਈਮ ਤੁਸੀਂ ਮੇਰੇ ਫੋਨ ਕੱਢ ਕੇ ਕਿੰਨਾ ਹੋ ਗਿਆ ਟਾਈਮ ਦੇਖੀਏ, ਨਿਗਾਹ ਰੱਖੀ ਕਬੂਤਰਾਂ ਦੇ ਹੁਣ ਆਪਾਂ।
1:13 ਹੋਇਆ ਬਾਈ।
ਨਹੀਂ, 3:13, 3:13 ਤੇ ਕੰਮ ਦੋ ਘੰਟਾ ਦਾ ਫਰਕ ਪੈ ਗਿਆ ਸੀਗਾ।
3:13।
ਚਲੋ ਕੋਈ ਨਾ ਯਾਰ, ਜਿਵੇਂ ਮਨਜ਼ੂਰ ਆ ਰੱਬ ਨੂੰ ਉਵੇਂ ਹੀ ਹੋਣਾ ਹਨਾ। ਇਹਨਾਂ ਦਾ ਫੁੱਲ ਮੀਂਹ ਵਰੀ ਜਾਂਦਾ ਜਾਵਾਂ। ਗੋਲੇ ਗਾਲੇ ਵੇਖ ਲੋ ਦੇ ਟੈਂਕੀਆਂ ਥੱਲੇ ਹਨਾ। ਓ ਬਾਈ ਓਏ, ਓ ਬਾਈ ਓਏ, ਚੱਲ ਕੋਈ ਨਾ। ਹਾਂਜੀ ਬਾਬਿਓ, ਕੇਰਾਂ ਤਾਂ ਮੀਂਹ ਪੈ ਕੇ ਟਿਕ ਗਿਆ, ਠੀਕ ਹੈ। ਤੇ 35 ਕਬੂਤਰ ਸ਼ਾਮਲ ਹੋਏ ਆ ਬਈ, ਠੀਕ ਹੈ ਕਿ ਨਹੀਂ? 35 ਦੇ ਵਿੱਚ ਆਪਣਾ ਵੀ ਹੈਗਾ ਇੱਕ, ਤਾਂ ਕਰਕੇ ਦੇਖਦੇ ਆ ਹੁਣ ਕੀ ਬਣਦਾ। ਹੁਣ ਉਹ ਅੱਧੇ ਰੌਲਾ ਪਾਈ ਜਾਂਦੇ ਜਿਨ੍ਹਾਂ ਦੇ ਹੈ ਨਹੀਂ ਹਨਾ, ਉਹ ਕਰੀ ਜਾਂਦੇ ਸਾਰਿਆਂ ਚ ਵੰਡੋ, ਇਹ ਕਰੋ ਉਹ ਕਰੋ। ਮੀਂਹ ਪੈ ਕੇ ਹਟ ਗਿਆ ਜਿੰਨਾ ਪੈਣਾ ਸੀ। ਕਬੂਤਰ 30 35 ਕੀ ਸ਼ਾਮਲ ਆ, 95 ਕਬੂਤਰਾਂ ਡਿੱਗ ਡੁੱਗ ਪਏ, ਭੱਜ ਭੁੱਜ ਗਏ ਬਾਕੀ ਕਬੂਤਰ। ਚਲੋ ਦੇਖਦੇ ਆ ਕੀ ਬਣਦਾ। ਹਾਓ ਖੜੇ ਕਾਪੀ ਵਾਲੇ ਹੱਥ 'ਚ ਕਿਵੇਂ ਚੱਕੀ ਜਾਂਦੇ ਆ, ਉਹ ਹੋਰ ਪਾਸੇ ਚੱਕੀ ਜਾਂਦੇ ਸੀਗੇ, ਉਹ ਥੱਲੇ ਆਖੀ ਜਾਂਦੇ ਨੇ ਵੀ ਸ਼ਾਮਲ ਹੋ ਗਿਆ ਤੁਹਾਡਾ ਹਨਾ। ਜਿਵੇਂ ਸਪੈਦਾਂ 'ਚ ਇੱਕ ਬਈ ਕਬੂਤਰ ਵੜ ਗਿਆ ਸੱਸੂ ਨੂੰ, ਉਹ ਵੀ ਦੱਸਣਾ ਹਜੇ ਹੋਰ ਉਹਦੇ ਕੁਛ ਸਪੈਦਾਂ 'ਚ ਕਿਵੇਂ ਬਹਿੰਦੇ ਆਉਂਦੇ ਆ। ਇਹ ਕਬੂਤਰ ਨਾ ਬੜਾ ਚਲਾਕ ਸੀ, ਮੀਂਹ ਪੈਣ ਤੋਂ ਪਹਿਲਾਂ ਪਹਿਲਾਂ ਹੀ ਸਪੈਦਾਂ 'ਚ ਵੜ ਗਿਆ ਸਾਡੇ ਵੇਂਹਦੇ ਵੇਂਹਦੇ। ਉਹ ਦੇਖ ਜੋ ਹੋ ਕਬੂਤਰ ਇੱਕ ਹੋਰ ਸਪੈਦਾਂ 'ਚ ਵੜੀ ਜਾਂਦਾ ਤੁਹਾਡੇ ਸਾਹਮਣੇ, ਠੀਕ ਹੈ।
ਹੋ ਜਾਂਦਾ।
ਇਹੋ ਜਿਹੇ ਕਬੂਤਰੀ ਬਈ ਬਾਅਦ 'ਚ ਹੱਥ ਨੇ ਉੱਡ ਕੇ ਆ ਜਾਂਦੇ ਨੇ, ਸ਼ਾਮਲਾ ਹੋ ਕੇ ਤੇ ਬਾਜੀ ਕੁੱਟ ਕੇ ਲੈ ਜਾਂਦੇ ਆ। ਇਹਨਾਂ ਦੀ ਵੀ ਨਿਗਾਹ ਰੱਖਣੀ ਜ਼ਰੂਰੀ ਹੈ ਸਾਰੇ ਪਾਸੇ। ਬਾਕੀ ਦੇਖਦੇ ਆ ਚਲੋ, ਕਬੂਤਰ 30 35 ਕਬੂਤਰ ਹੀ ਫਿਰਦੇ ਆ। ਹੋ ਜਾਂਦੀ ਜੀ ਕਬੂਤਰੀ ਗੁਲਾਬੀ ਟੂਸੇ ਵਾਲੀ, ਉਹ ਜਾਂਦੀ, ਕਹਿੰਦੇ ਉਹੀ ਚਾਲ ਜਿਹੜੀ ਘਰ ਵਾਲੀ ਹੁੰਦੀ ਹੈ। ਕੱਲਾ ਗੁਲਾਬੀ ਟੂਸਾ ਤੇ ਚਿੱਟੀ ਕਬੂਤਰੀ ਬਾਈ। ਐਹ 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 ਸੱਜਾ ਗੁਲਾਬੀ ਟੂਸਾ। 4 4 3:30, 3:30 ਹੋ ਗਿਆ ਨਾ। ਦੇਖਦੇ ਆ ਕੀ ਬਣਦਾ। ਚਲੋ ਬੈਠਿਆ ਨਿਗਾਹ ਰੱਖ। 4 ਵੱਜਣ ਵਾਲੇ ਆ ਬਈ ਓਏ। ਸੈੱਟ ਆ ਬਸ, ਮੇਰਾ ਘੰਟਾ ਰਹਿ ਗਿਆ ਜਿਹੜਾ ਮੈਂ ਦੱਸਿਆ ਸੀਗਾ ਵੀ 5 ਵਜੇ ਦਾ ਐਸਟੀਮੇਟ ਸੀਗਾ। ਬਾਕੀ ਹੁਣ ਇਦੋਂ ਬਾਅਦ ਤਾਂ ਰੱਬ ਆਸਰੇ ਕੀ ਬਣਦਾ। ਜਿੱਤ ਕਰਮਾਂ ਚ ਹੈ ਨਹੀਂ, ਉਹ ਮੈਨੂੰ ਪਤਾ ਹੈ। ਸਾਡੇ ਤਾਂ ਜੇਬ 'ਚ ਪੈਸੇ ਪਾ ਕੇ ਕਢਾ ਲੈਂਦੇ ਹੁੰਦੇ ਐ ਕਰਕੇ। ਆ ਸ਼ੇਰਨੇ ਕਿੱਧਰ ਜਾਨੀ ਐ? ਆ ਜਾ ਮੁੜਿਆ ਮੁੜਿਆ, ਨਹਿਰਾਂ ਤੋਂ ਹੋ ਕੇ ਆਏ ਹਾਏ। ਆ ਗਈ, ਆ ਗਈ, ਆ ਗਈ। ਕੋਈ ਨਹੀਂ, ਇਹ ਨਹੀਂ ਜਾਂਦੀ, ਤੜਕੇ ਨਾ ਗਈ। ਯਾਰ ਬਲਰ ਕਰ ਰਿਹਾ ਫੋਨ ਯਾਰ, ਆਹ ਬੜੀ ਮਾੜੀ ਗੱਲ ਆ। ਮੈਂ ਤਾਂ ਕੈਮਰਾ ਪ੍ਰੋਟੈਕਟਰ ਵੀ ਪੱਟਤੇ ਸੀ ਇਹ ਗੱਲ ਮਾਰੇ ਨੇ। ਆ ਫਿਰਦੀ ਹੁਣ, ਦੀਂਦੀ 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 ਦੀਂਦੀ, ਸੱਜਾ ਗੁਲਾਬੀ ਟੂਸਾ। ਇਹ ਚੱਲ ਛੱਡ ਯਾਰ, ਕੋਈ ਨਾ, ਹੋ ਜਾਂਦੀ ਕਬੂਤਰੀ ਆਪਣੀ। ਠੀਕ ਹੈ ਜੀ, ਆਹ ਮੁੰਡੇ ਪੂਰਾ ਸਾਥ ਦੇ ਰਹੇ ਆ ਆਪਣੇ ਝੋੜਾਂ ਵਾਲਾ ਵੀ, ਬਾਕੀ ਇੱਥੇ ਕਿਤੇ ਆਉਣ ਵਾਲੇ ਆ। ਹਾਂਜੀ, ਐਂ ਕਰ, ਮੈਂ ਤਾਂ ਕਹਿੰਦਾ ਅੱਗੇ ਰੋਕ ਲਾ ਹੋਏ ਸੱਜਣਾ, ਉਹ ਤੇ ਰੋਕ ਸਾਹਮਣੇ।
ਹਾਂ, ਉੱਥੇ ਰਹੋ। ਪਹਿਲਾਂ ਖਾਧੇ ਬਰਗਰ ਜੀ, ਹੁਣ ਫੜ ਲਏ ਪਕੌੜੇ। ਤੇ ਕਬੂਤਰੀ ਹੁਣ ਕੋਈ 10-15 ਮਿੰਟ ਹੋ ਗਏ ਦਿਸਣੋਂ ਗਈ ਹਟ। ਇੱਧਰ ਸਾਡਾ ਯਾਰ ਝੋੜਾਂ ਵਾਲਾ ਵੀ ਪਹੁੰਚ ਗਿਆ, ਕਹਿੰਦੇ ਬਾਈ ਤੇ ਖੁਦ ਆਪ। ਆਜੋ ਵੀਰੇ, ਬਹਿ ਜਾਓ ਇੱਥੇ ਥੱਲੇ, ਪਲਾਥੀਆਂ ਮਾਰ ਲਓ, ਆਜੋ ਆਜੋ। ਸਾਈਡ ਤੇ ਲੜਾ ਖੰਡ ਆ ਜਾ। ਇੰਨਾ ਨਹੀਂ ਸੰਗੀਤ ਹੁੰਦਾ, ਦੱਬ ਦੇ ਕੰਮ ਇੱਥੇ ਲੋਟ ਆਵੇ। ਤੇ ਕਬੂਤਰੀ ਦਿਸੀ ਨਹੀਂ, ਮੈਂ ਕਬੂਤਰੀ ਨਾ ਦਿਸੇ ਨਾ ਦਿਸੇ, ਭੁੱਖੇ ਤਾਂ ਨਹੀਂ ਮਰਨਾ, ਪਹਿਲਾਂ ਪਕੌੜੇ ਖਾਵਾਂ ਫੇਰ ਵੇਖਾਂਗੇ। ਚੱਲੇ ਆ ਜੀ ਖਾਲੀ ਪਿੰਜਰਾ ਲੈ ਕੇ। ਯਾਰਾ ਬਾਏ ਬਾਏ ਤੇ ਤੇਰਾ ਧੰਨਵਾਦ ਬਹੁਤ ਬਹੁਤ। ਓਕੇ, ਬਸ ਚਲੋ ਚੱਲੀਏ। Okay team, have a good ਬਾਜੀ, ਲਾਸਟ ਬਾਜੀ, ਠੀਕ ਹੈ ਕਿ ਨਹੀਂ?
ਜਾਂਦਾ ਵਿਊ ਕਰ ਲਿਓ ਚੈੱਕ, ਮੈਂ ਕਹਿੰਦਾ
ਕਿਹੜਾ? ਕਿੱਥੇ ਹੈ? ਕਿਹੜੇ ਪੁਲ ਤੇ ਹੈ?
ਪੁਲ ਤੇ ਆ ਜਿਹੜੇ ਤੇ
ਉੱਥੇ ਆ ਵੇਖ ਕੇ ਅੱਗੇ, ਆ ਵੇਖ ਕੇ ਅੱਗੇ ਡਾਂਗੋ ਡਾਂਗ ਵੀ ਜਾਂਦੇ ਬੰਦੇ ਚਲੇ ਗਏ। ਐ ਬਾਈ ਲੜਾਈ ਹੋ ਗਈ, ਚਲੋ ਕਰਦੇ ਆ। ਤੇਰੇ ਵੇਖੋ ਜੀ ਵਿਚਾਰੋ ਟੁੱਟ ਜਾਏਗਾ ਨਾ ਤਲੰਗਾ ਆਇਆ। ਚਲੋ ਬਈ ਚੱਲਦੇ ਆ, ਕਬੂਤਰ ਕਬਾਤਰ ਕੋਈ ਨਹੀਂ, ਖਾਲੀ ਪਿੰਜਰਾ ਹੈ। ਸਾਰੀ ਹਿਸਟਰੀ ਘਰੇ ਦੱਸਾਂ ਕਦੋਂ ਕੱਟੀ ਕਦੋਂ। ਓਏ ਉਹ ਵੇਖ ਕੇ ਆਉਣੇ ਆਪਾਂ ਕਰਾਂ ਮੈਚ। ਚਲੋ ਚੱਲ ਗਏ। ਹਾਂਜੀ, ਬਿਨਾਂ ਲਾਈਟ ਤੋਂ ਆਉਂਦੇ ਹੋਏ ਆਈ ਹੈ ਜੀ। ਰੱਬ ਰਾਖਾ ਹੀ ਆ ਸਾਡਾ ਤਾਂ, ਗਰੀਬਾਂ ਦਾ ਤਾਂ ਸਿੱਧਾ ਹੀ ਹਿਸਾਬ ਕਿਤਾਬ ਹੈ ਹਨਾ। ਹਾਂ ਜੀ, ਹਾਂ ਜੀ, ਜੱਜ ਬਾਬਾ ਦੀ ਕਿਰਪਾ ਹੀ ਸਾਰਿਆਂ ਤੇ। ਓ ਮਾਈ ਗੌਡ, ਚੱਲਦੇ ਆਂ। ਹੁਣ ਪਹੁੰਚ ਗਏ ਸੀ ਲੰਬੀ ਵਾਲੇ ਮੁੰਡੇ ਨੂੰ ਛੱਡਣ ਇਹਦੇ ਬਾਰ ਮੂਹਰੇ। ਹੁਣ ਰਿਕਾਰਡਿੰਗ ਸੁਣਾਉਣੇ ਆ ਅਸੀਂ, ਸੁਣਾਇਓ ਜੀ।
Manpreet ਮਾਨਾ, ਇਹ ਕਬੂਤਰ ਤੇ ਟਾਈਮ ਆ ਜੀ 5 ਤੋਂ, 5 ਤੋਂ ਟਾਈਮ ਆ ਜੀ ਇਹ ਤੇ 5:30 ਵਜੇ ਕੱਟਿਆ ਜਾਊਗਾ।
ਸ਼ਾਮਲ ਦੀ ਸੁਣਾ ਦੇ, ਜਿੰਨੇ ਸ਼ਾਮਲ ਸੀਗੇ ਇੱਥੇ, ਇੱਥੇ ਵਿਖਾਵੇ।
ਆਹ ਸੁਣਿਓ ਭਾਈ, ਜਿਹੜੇ ਸਾਡੇ ਕੋਲੇ ਕਬੂਤਰ ਸ਼ਾਮਲ ਆ, 5 ਵੱਜ ਕੇ ਤੇ 11 ਮਿੰਟ ਤੇ। ਸ਼ਰਨ ਸੰਧੇ ਵਾਲਾ, ਲਾਲੀ ਮੱਲਣ, ਸੁਖਮਨ ਮੱਲਣ, ਸਤਨਾਮ ਮੱਲਣ, ਸੁਖਵਿੰਦਰ ਗਿਲਜੇ ਵਾਲਾ, ਗੋਰਾ ਮੱਲਣ, ਬੂਟਾ ਗਿੱਲ ਖਿੜਕੀਆਂ ਵਾਲਾ, ਜੱਸਾ ਔਲਖ, ਮਣੀ ਗੁਰੂਸਰ, ਕਮਲ ਮਧੀਰ, ਮੰਦਰ ਦੋਦਾ, ਗੀਤਾ ਕਰਾਈ ਵਾਲਾ, ਕਰਮਜੀਤ ਗੋਨਿਆਣਾ, ਯਾਦੂ ਨੰਗਲ, ਦੀਪ ਲੰਬੀ, ਦੀਪ ਲੰਬੀ ਢਾਬ ਤੇ ਹੈਪੀ ਚੱਕ, ਬਿੰਦਰ ਬਰਕੰਦੀ, ਬੋਹੜ ਲੁੰਡੇ ਵਾਲਾ ਤੇ ਅਨਮੋਲ ਖੁੰਨੜ। ਇਹ 19 ਕਬੂਤਰ ਸ਼ਾਮਲ ਆ ਜੀ ਤੇ ਮਨਪ੍ਰੀਤ ਮਾਨਾ ਇਹ ਤੇ ਟਾਈਮ। ਹੋਰ ਕਿਸੇ ਦਾ ਕੋਈ ਬਈ, ਸਾਰੇ ਕੱਟੇ ਵੱਢੇ ਗਏ। ਇਹ ਕਬੂਤਰ ਜਿਹੜੇ ਸ਼ਾਮਲ ਆ 19 ਬੋਲ ਤੇ ਇੱਕ ਤੇ ਟਾਈਮ ਆ। 20 ਕਬੂਤਰ ਆਈ ਟੋਟਲ, ਬਾਕੀ ਸਾਰੇ ਕੱਟੇ ਵੱਢੇ ਗਏ, ਨਿਬੜ ਗਿਆ ਕੰਮ ਸਾਰਿਆਂ ਦਾ ਦੂਜਿਆਂ ਦਾ।
ਬਸ ਆਹ ਹਿਸਾਬ ਕਿਤਾਬ ਸੀਗਾ ਬਈ, ਠੀਕ ਹੈ ਕਿ ਨਹੀਂ? ਚਲੋ ਕੋਈ ਗੱਲ ਨਹੀਂ, ਲਾਸਟ।
ਓਕੇ।
ਬਸ, ਬਸ ਮਰ।
ਪਰ ਰੋਣਾ ਨਹੀਂ, ਰੋਣਾ।
ਚੱਲਦੇ ਆ, ਚੱਲਦੇ ਆ, ਚੱਲਦੇ ਆ। ਤੁਹਾਡੇ ਘਰ ਦੇ ਨਾਲ ਡਾਂਗਾਂ ਲੈ ਕੇ ਪੈਣਾ। ਹਾਂ, ਮੈਂ ਨੇ ਬਿੱਜੂ ਜੀ ਕਿੱਧਰ ਰਹਿੰਦੇ ਨਾਲ।
ਉਹ
ਹਾਂਜੀ, ਪਹੁੰਚ ਗਏ ਘਰੇ, ਠੀਕ ਹੈ। ਹੁਣ ਖੋਲ੍ਹਦੇ ਆ ਗੇਟ। ਮੀਂਹ ਅੱਜ ਵੀ ਬਹੁਤ ਪਿਆ, ਤੁਹਾਨੂੰ ਦੱਸਿਆ ਆਪਣੇ ਜਾਣ ਤੋਂ ਬਾਅਦ। ਤੇ ਦੇਖੀਏ ਲਿਓ ਬੇਬੀ ਦਾ ਪਿਆਰ। ਹਾਂ ਲਿਓ, ਬਸ ਲਵੇੜੀ ਨਾ। ਹਾਂ, ਕੀ ਹੋ ਗਿਆ? ਦੱਸ। ਆ ਤਾਂ ਗਿਆ। ਚੱਲ ਚੱਲ, ਉਹੀ ਕੰਮ ਕਰਤਾ ਨਾ ਤੂੰ, ਲਵੇੜੀ ਨਾ।
ਉਹ ਜਾਂਦਾ ਭੱਜਿਆ ਕਿਵੇਂ ਬਾਹਰ ਨੂੰ। ਓਕੇ ਆ ਬਈ ਯਾਰ, ਮੋਟਰਸਾਈਕਲ ਵਗੈਰਾ ਅੰਦਰ ਕਰਦਾ, ਲਾਈਟਾਂ ਲੂਟਾਂ ਛੱਡ ਲਾਂ, ਕਬੂਤਰਾਂ ਨੂੰ ਦਾਣਾ ਪਾਣੀ ਪਾ ਤੇ ਸਾਰਾ ਕੰਮ ਨਿਬੇੜਦਾ, ਆਪ ਰੋਟੀ ਖਾਣਾ, ਵੀਡੀਓ ਅਪਲੋਡ ਕਰਦੇ ਆ, ਫੇਰ ਬਸ ਵਲੌਗ ਦੀ ਐਂਡਿੰਗ ਕਰਾਂਗੇ। ਹਾਂਜੀ, ਆ ਗਏ ਸੀ ਇੱਧਰਲੇ ਘਰੇ ਰੋਟੀ ਰਾਟੀ ਖਾ ਕੇ ਤੇ ਬਈ ਕਬੂਤਰਾਂ ਨੂੰ ਦਾਣੇ ਪਾ ਦੇ, ਵੱਡਿਆਂ ਨੂੰ, ਕਬੂਤਰਾਂ ਨੂੰ, ਉਹ ਉੱਡਣ ਵਾਲਿਆਂ ਨੂੰ ਤੇ ਬੈਠਕ ਵਾਲਿਆਂ ਨੂੰ ਬਈ, ਠੀਕ ਹੈ। ਸਾਰੇ ਖੁੱਡਾਂ 'ਚ ਦਾਣਾ ਪਾਣੀ ਦਾ ਕੰਮ ਹੋਇਆ ਕਲੀਅਰ। ਓਕੇ ਆ, ਤੇ ਲੀਓ ਦੀ ਫੀਡ ਪਾ ਦਈਏ। ਅੱਗੇ ਸਾਰਾ ਲਵੇੜ ਤੋਂ ਤਾਂ ਵਧੀਆ ਪਏ ਲੀੜੇ ਨਾ ਮੇਰੇ ਕੰਜਰ ਤੇ ਨੇ ਲੈ ਲਿਆ ਨਾ ਪੰਗੇ। ਐਂ ਬਹਾਨਾ ਭਾਲ ਕੇ ਆਏਂ ਨਾ ਯਾਰ, ਦੇਖੀ ਲੈ, ਐਂ, ਐਂ, ਆਹ ਕੰਮ ਭਾਲਦਾ। ਲੈ, ਐਂ ਕਰਕੇ ਲਵੇੜ ਲੈ। ਸਾਲਾ ਮੋਹ ਪਿਆਰ ਦਾ ਮੈਂ ਆਇਆ, ਆਇਆ ਫਿਰ। ਲੈ, ਆਇਆ। ਲੈ, ਇਹਨੂੰ ਤਾਂ ਨਾ ਪਾੜੀਆਂ ਨਾ, ਨਾ ਲੀੜੇ ਪਾੜੀ। ਕੀ ਹੈ? ਖੁਰਾਕ ਖਾਣੀ ਹੈ? ਖੁਰਾਕ ਖਾਣੀ ਹੈ? ਨਾ, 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 ਚਲੋ ਠੀਕ ਆ ਬਾਬੇ, ਬਸ ਆਹ ਕੁਛ ਹੋਇਆ ਬਾਜੀ ਬੂਜੀ ਤੇ ਹਨਾ, ਤੇ ਆਹ ਕੁਛ ਚੱਲਦਾ ਆਪਣੇ ਨਾਲ। ਚਲੋ ਕੋਈ ਗੱਲ ਨਹੀਂ, ਓਕੇ, ਬਸ ਠੀਕ ਹੈ ਜੀ, ਬਾਏ ਬਾਏ। ਸੌਂਨੇ ਆ ਹੁਣ, ਥੱਕੇ ਪਏ ਯਾਰ, ਹੋਰ ਕੋਈ ਕੰਮ ਤਾਂ ਨਹੀਂ ਰਹਿੰਦਾ, ਹੋਰ ਕੁਛ ਨਹੀਂ ਰਹਿੰਦਾ। Bye bye, good night, love you sir. ਹਾਂਜੀ, ਇਹ ਕਲਿੱਪ ਅਗਲੇ ਦਿਨ ਸ਼ੂਟ ਕਰਦੇ ਆ ਜੀ। ਤੇ ਬਾਜੀ ਤੋਂ ਬਈ ਜਿਹੜੀ ਕਬੂਤਰੀ ਭੱਜੀ ਸੀ ਨਾ, ਉਹ ਦੱਸਦੀ ਸੀਗੀ ਵੀ ਮਧੀਰ ਫਿਰਦੀ ਸੀਗੀ। ਤੇ ਮੁੜ ਕੇ ਯਾਰ ਆਪਾਂ ਤਾਂ ਦੇਖਣ ਹੀ ਨਹੀਂ ਗਏ ਹਨਾ, ਤੇ ਮਧੀਰ ਵਾਹਵਾ ਦੂਰ ਬਣ ਜਾਂਦਾ ਸੀ, ਉੱਥੋਂ ਘੱਟੋ ਘੱਟ 10 ਕਿਲੋਮੀਟਰ ਦੂਰ ਹੋਣਾ ਮਧੀਰ, 10-15। ਮੈਂ ਵੀ ਛੱਡ ਪਰਾਂ ਯਾਰ ਹਨਾ, ਜਿਹੜੀ ਜਾਂਦੀ ਹੈ ਜਾਵੇ। ਤੇ ਬਾਕੀ ਟੋਟਲ ਕਬੂਤਰ ਬਾਜੀ ਤੇ ਸੀਗੇ ਬਈ 95, ਠੀਕ ਹੈ, 95 ਟੋਟਲ ਕਬੂਤਰ ਸੀਗੇ। 35 ਕਬੂਤਰਾਂ ਦੀ ਰਿਕਾਰਡਿੰਗ ਪਈ ਹੈ ਮੀਂਹ ਪੈਂਦੇ ਚ, ਉਦੋਂ ਵੀ ਆਪਣੀ ਸ਼ਾਮਲ ਸੀ ਨਾ। ਆਪਣੀ ਕਬੂਤਰੀ ਤੁਹਾਨੂੰ ਪਤਾ ਜਮਾਂ ਨੀਵੀਂ ਨੀਵੀਂ ਉੱਡਦੀ ਸੀਗੀ, ਠੀਕ ਹੈ। ਸੱਜੇ ਗੁਲਾਬੀ ਟੂਸੇ ਨੂੰ ਘਰੇ ਵੀ ਬਹੁਤ ਘੱਟ ਉੱਡਦੀ ਰਹੀ ਹੈ ਕਬੂਤਰੀ ਉਹ, ਤੇ ਨੀਵੀਂ ਨੀਵੀਂ ਫਿਰਦੀ ਬਸ ਜਾ ਵੜੀ ਆ, ਟਾਵਰ ਕਿੰਨੀ ਉੱਚੀ ਫਿਰਦੀ ਫਿਰਦੀ ਭੱਜ ਗਈ, ਪਤਾ ਨਹੀਂ ਕਿੱਧਰ ਕਿਹੜੇ ਪਿੰਡ ਗਈ ਹੋਣੀ ਆ ਉਹ। 95 ਕਬੂਤਰ ਸੀਗੇ ਤੇ ਲਗਭਗ 20 ਕਬੂਤਰਾਂ 'ਚ ਆਪਣੀ ਸ਼ਾਮਲ ਸੀ ਭਾਈ। ਤੇ 7 ਦਾ ਟਾਈਮ ਕੀਤਾ, 10 ਕੁ ਕਬੂਤਰਾਂ ਨੇ ਟਾਈਮ ਕੀਤਾ ਮੇਰੇ ਹਿਸਾਬ ਨਾਲ ਤਾਂ, 7 ਦਾ, 10-12 ਕਬੂਤਰਾਂ ਨੇ ਬਸ, ਤਾਂ ਕਰਕੇ। ਤੇ ਇੱਕ ਉੱਥੇ ਬਈ ਨਾ ਸਾਵੀਂ ਆਪਣੀ ਘੰਡ ਕੰਤ ਵਾਲੀ ਨਾਲ ਦੀ ਫਿਰਦੀ, ਹਰਾ ਘੰਡ ਗੁਲਾਬੀ ਕੰਤ ਵਾਲੀ, ਜਿਹੜੀ ਆਪਣੀ ਕਬੂਤਰੀ ਉੱਥੇ ਗਿੱਲ ਵਾਲੀ ਛੁੱਟੀ ਸੀਗੀ। ਅਸੀਂ ਉਹ ਕਬੂਤਰੀ ਦਾ ਮਗਰਾ ਵੀ ਬਹੁਤ ਕੀਤਾ, ਕਬੂਤਰੀ ਜਮਾਂ ਹੀ ਸਿੱਝੀ ਹੋਈ, ਜਮਾਂ ਸਾਵੀਂ ਸੇਮ ਟੂ ਸੇਮ। ਉਹ ਰਾਤ ਨੂੰ ਨਹੀਂ ਬੈਠੀ ਬਈ ਕਬੂਤਰੀ ਹੈ ਨਾ ਉਹ, ਤੇ ਅੱਜ ਉੱਡੀ ਫਿਰਦੀ ਆ। ਉਹ ਸੋਥੇ ਵਾਲੇ ਮਿੱਤਰਾਂ ਨੂੰ ਕਿਹਾ ਮੈਂ, ਅਮਰੋਜ਼ ਵਰਗਿਆਂ ਨੂੰ, ਮੈਂ ਕਿਹਾ ਵੀ ਮਾੜਾ ਜਿਹਾ ਗੌਰ ਰੱਖਿਓ ਕਿ ਆਪਣੀ ਬਣ ਜੇ। ਤੇ ਬਸ ਆਹ ਸੀਨ ਸੀਗਾ ਬਈ ਹਨਾ, ਤੇ ਲਾਸਟ ਬਾਜੀ ਸੀ ਕੱਲ੍ਹ ਵਾਲੀ ਆਪਣੀ। ਬਾਕੀ ਚੋਬਰ ਵੀ ਆ ਗਿਆ ਸੀਗਾ ਆਪਣੇ ਕੋਲੇ ਬਾਅਦ ਚ, ਇੱਕ ਉਹ ਤਲਵੰਡੀ ਵਾਲਾ ਮੁੰਡਾ ਦੇਖੋ ਮਿਲਣ ਆ ਗਿਆ ਸੀਗਾ ਨਾ, ਉਹ ਭਾਗੀ ਬਾਂਦਰ ਵਾਲਾ। ਤੇ ਇੱਕ ਆਪਣਾ ਉਹ ਰਮੋਲ ਵੀ ਹੈਗਾ ਸੀ ਮੁਕਤਸਰ ਵਾਲਾ, ਉਹਨੂੰ ਛਤਰੀ ਲੈ ਕੇ ਸੱਦਿਆ ਸੀਗਾ ਨਾ ਵੀ ਛਤਰੀ ਲੈ ਕੇ ਆ ਜਾ। ਤੇ ਆਹ ਸੀਨ ਸੀ ਸਾਰਾ ਬਾਜੀ ਦਾ। ਤੇ ਠੀਕ ਆ, ਬਸ ਆਪਣੀ 5 ਵਜੇ ਭੱਜੀ, 5:30 ਵਜੇ ਕੱਟੀ ਗਈ ਭਾਈ। ਤੇ ਆਹੀ ਬਸ ਮੇਰੀ ਬਾਤ ਸੀਗੀ, ਮੈਂ ਦੱਸ ਦੀ ਗੱਲ ਜੀ ਕਲੀਅਰ ਕਰਤੀ ਸਾਰੀ।